ਪਿੰਡ ਬਦਾਪੁਰ ਦਰਗਾਹ ਬਾਬਾ ਇਮਾਮ ਸ਼ਾਹ ਦੀ, ਮੈਂ ਦਰਗਾਹ ਬਾਬਾ ਇਮਾਮ ਸ਼ਾਹ ਦੀ ਜਦੋਂ ਇੱਧਰ ਆਏ ਆ ਨਾ, ਇਹ ਦਿਆਂ ਦਾ ਸ਼ਹਿਰ ਆ, ਕਿਲੇ ਵਾਲਾ ਦਰਬਾਰ ਇਹਨੂੰ ਤਾਂ ਕਰਕੇ ਕਹਿੰਦੇ, ਅੱਜ ਵੀ ਕਿਲੇ ਵਾਲਾ ਹੀ ਕਹਿੰਦੇ ਆ। ਇੱਥੇ ਦੇ ਹੀ ਆਪ ਜਨਾਬ ਫਿਰ ਇਹ ਆਏ ਜਦੋਂ ਉੱਥੋਂ ਬੈਠੇ ਥੇ ਦੇ, ਉਦੋਂ ਨਗਰ ਉੱਥੇ ਹੀ ਪਿੰਡ ਬਦਾਪੁਰ ਬਾਅਦ ਚ ਬਣਿਆ ਵਾ। ਫਿਰ ਇਹਨਾਂ ਆਣ ਕੇ ਆਪਣੀ ਸ਼ਕਤੀ ਦੇ ਨਾਲ ਉਹਨੂੰ ਦਿਆਂ ਨੂੰ ਬੱਚੇ ਬਣਾ ਲਿਆ। ਇੱਕ ਜਿਹੜਾ ਦੇਵ ਆਕੜਦਾ ਸੀ ਗਾੜੀ, ਉਹਨੂੰ ਨੱਥ ਪਾ ਲਈ, ਛੋਟਾ ਏਡਾ ਕੁ ਬੱਚਾ ਬਣਾ ਕੇ ਤੇ ਬਾਹਰ ਨੂੰ ਲੈ ਕੇ ਉਹਨੂੰ ਹਲ ਚੱਲਦੇ ਸੀ। ਜਦੋਂ ਗਏ ਬਾਹਰ ਗਏ, ਹਾਲੀ ਕਿਸੇ ਨੇ ਇਹਨੂੰ ਵੇਖ ਲਿਆ, ਆਂਦੇ ਵੀ ਨਾਸਾਂ ਪਾੜੀਆਂ ਕਿਸੇ ਬੱਚੇ ਦੀਆਂ, ਇਹਨੂੰ ਛੱਡ ਪਰੇ। ਉਹ ਆਂਦਾ ਬਾਬਾ ਲੋਕੋ ਜੀ ਤੁਸੀਂ ਹਲ ਵਾਹੀ ਜਾਓ, ਇਹ ਬੱਚਾ ਨਹੀਂ ਗਾ ਜਿਹੜਾ ਖਾਂਦਾ ਤੁਹਾਨੂੰ ਨਾ ਵਧਣ ਨਹੀਂ ਦਿੰਦਾ, ਉਹੀ ਆ। ਆਂਦੇ ਛੱਡ ਇਹਦੇ ਬੱਚਾ ਕਿਸੇ ਦਾ, ਇਹਦੀਆਂ ਨਾਸਾਂ ਤੋਂ ਲਹੂ ਵਗਣ ਡਿਆ। ਆਂਦਾ ਮੈਂ ਛੱਡ ਦਿੰਦਾ। ਜਦੋਂ ਛੱਡਿਆ ਤੇ ਫੇਰ ਓਡੇ ਹੀ ਵਧ ਗਿਆ। ਆਂਦੇ ਨੂੰ ਥੱਲੇ ਲੈ ਉਤਰਾ ਹੀ। ਬਾਬਾ ਇਮਾਮ ਸ਼ਾਹ ਫਿਰ ਚੱਲ ਚੱਲੇ ਇੱਧਰੋਂ, ਆਂਦੇ ਫਿਰ ਨਾਲ ਹੀ ਲੈ ਚੱਲੇ ਅਸੀਂ, ਹਾਂ ਤੇ ਲੈ ਜਾਂਦੇ, ਹੁਣ ਤੁਹਾਨੂੰ ਖਾਂਦਾ ਨਹੀਂ ਕੋਈ ਵੀ, ਸਭ ਦੇ ਲੈ ਜਾਂਦੇ ਅਸੀਂ। ਇਹ ਫਿਰ ਜਨਾਬ ਦੇ ਜਿੰਨੇ ਜੀ ਉਦੋਂ ਪਿੰਡ ਛੋਟੇ ਸੀ, ਜਿੰਨੇ ਜੀ ਸੀ ਜਨਾਬ ਦੇ ਸਾਰੇ ਕਦਮੀ ਲੱਗੇ ਵੀ ਬਾਬਾ ਜੀ ਤੁਹਾਨੂੰ ਜਾਣ ਨਹੀਂ ਦੇਣਾ ਅਸੀਂ, ਇੱਕ ਪਿੰਡ ਦੀ ਬਾਹੀ ਲਾ ਦਿੰਦੇ ਤੁਹਾਡੇ ਨਾਲ, ਜਾਂ ਇੱਧਰ ਦੀ ਲਾ ਲਓ ਜਾਂ ਲਹਿੰਦੀ ਲਾ ਲਓ ਜਾਂ ਚੜ੍ਹਦੀ ਲਾ ਲਓ। ਉਹ ਜਨਾਬ ਆਖਣ ਲੱਗੇ ਵੀ ਜਾਂਦੇ ਨਹੀਂ, ਚਲੋ ਅਸੀਂ ਜੇ ਤੁਸੀਂ ਨਾ ਸਾਨੂੰ ਭਰਾ ਭਰਾ ਦੇ ਦਿਆ ਕਰਿਓ, ਸਾਡਾ ਮੇਲਾ ਭੁਗਤਿਆ ਕਰੂਗਾ। ਅੱਜ ਵੀ ਭਰਾ ਭਰਾ ਚੱਲਣ ਡਿਆ ਉਹ, ਅੱਜ ਵੀ ਭਰਾ ਭਰਾ ਚੱਲਣ ਡਿਆ ਵਾ। ਇਹ ਇਹ ਬਾਬਾ ਯਕੀਨ ਸ਼ਾਹ ਜਨਾਬ ਸੰਤਾਲੀ ਦੇ ਵਿੱਚ ਇੱਧਰ ਤੇ ਇੱਧਰ ਰਹਿ ਗਏ, ਇੱਧਰ ਵੀ ਵੱਟ ਫੱਟ ਹੁੰਦੀ ਰਹੀ, ਇੱਧਰ ਵੀ ਹੁੰਦੀ ਰਹੀ ਆ। ਸਰਕਾਰ ਯਕੀਨ ਸ਼ਾਹ ਵੱਲ ਕਿਸੇ ਨੇ ਵੇਖਿਆ, ਮੁਸਲਮਾਨ ਪੀਰ ਸੀ ਪਰ ਉਹਨਾਂ ਵੱਲ ਨਹੀਂ ਕਿਸੇ ਨੇ ਵੇਖਿਆ ਵੀ।
ਅਸੀਂ ਉਦੋਂ ਫਿਰ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲਾਂ ਦੇ ਹੋ ਗਏ ਆ। ਸਾਨੂੰ ਸ਼ੌਂਕ ਲੱਗਾ, ਸਰਕਾਰ ਦਾ ਇਸ਼ਕ ਲੱਗਾ। ਸਾਡੇ ਤਾਏ ਚਾਚਿਆਂ ਨੂੰ ਵੀ ਇਸ਼ਕ ਹੀ ਆ, ਸਾਡੇ ਤਾਏ ਚਾਚੇ ਵੀ ਇਸੇ ਗੱਲ 'ਚ ਸੀ ਆ ਫਕੀਰੀ ਮਲ ਦੇ ਵਿੱਚ ਉਹਨਾਂ ਗੁਰਦਾਮਾ ਕੀਤੀ ਆ। ਸਾਨੂੰ ਵੀ ਇਸ਼ਕ ਲੱਗਾ, ਸਾਡਾ ਤਾਇਆ ਫਿਰ ਇੱਥੇ ਲੈ ਆਇਆ ਨੂੰ ਸਰਕਾਰ ਯਕੀਨ ਸ਼ਾਹ ਦੀ ਗੁਰਧਾਰਨਾ ਕਰਾਤੀ। ਸੱਠ ਸਾਲ ਹੋ ਗਏ ਜਨਾਬ ਦੀ ਸੇਵਾ ਕਰਦਿਆਂ ਨੂੰ। ਮੈਂ ਸੱਠ ਸਾਲ ਦਾ ਦਰਬਾਰ ਜਿੰਨਾ ਸਾਰਾ ਅਸੀਂ ਬਣਾਇਆ, ਘੇਰਾ ਘੇਰਾ ਜਿੰਨਾ ਵੀ ਜੋ ਵੀ ਆ, ਮਸੀਤ ਸਿਰਫ ਪੁਰਾਣੀ ਆ। ਜਦੋਂ ਪਹਿਲਾਂ ਬਟਵਾਰੇ ਤੋਂ ਅੱਠ ਦਿਨ ਮੇਲਾ ਰਹਿੰਦੇ ਗਮੋ ਗਮ, ਅੱਠ ਦਿਨ ਮੇਲਾ ਰਹਿੰਦੇ ਗਮ ਗਮ।
ਇਹ ਉੱਨੀ ਸੌ ਸੰਤਾਲੀ।
ਮੁਲਤਾਨ ਤੱਕ ਦੁਨੀਆ ਧੁੱਕ ਜਾਂਦੀ ਆ। ਬਾਹਰ ਚਾਰ ਚੁਫੇਰੇ ਨਾ ਪੈਲੀਆਂ ਸੀ, ਤੇ ਤੰਬੂ ਲਾ ਲੈਂਦੇ ਸੀ, ਰੁੱਖ ਬੜਾ ਹੁੰਦਾ ਸੀ ਉਹਨਾਂ ਦੇ, ਕਈ ਰੁੱਖਾਂ ਥੱਲੇ ਬੈਠੇ ਹੁੰਦੇ ਸੀ।
ਇਹ ਬਾਬਾ ਜੀ ਪਾਕਿਸਤਾਨ ਤੋਂ ਪਹਿਲਾਂ।
ਪਾਕਿਸਤਾਨ ਤੋਂ ਪਹਿਲਾਂ ਮੁੜ ਕੇ ਮੁਸਲਮਾਨ ਪੀਰ ਉਧਰ ਨੂੰ ਚਲੇ ਗਏ। ਇਹ ਸਰਕਾਰ ਯਕੀਨ ਸ਼ਾਹ ਦੇ ਗੁਰੂ ਸਰੇ ਨਾ ਆਪਣੇ ਦਰਬਾਰ ਤੇ ਰਹੇ, ਆਪਣੇ ਗੁਰ ਦੇ ਦਰਬਾਰ ਤੇ ਰਹੇ ਆ। ਇਹ ਜੇ ਮਰਨਾ ਤੇ ਇੱਧਰ ਹੀ ਮਰ ਜਾਣਾ, ਜੇ ਮਰਨਾ ਤੇ ਉੱਧਰ ਹੀ ਮਰ ਜਾਣਾ, ਪਰ ਉਹਨਾਂ ਦੇ ਅੱਖ ਪੁੱਟ ਕੇ ਨਹੀਂ ਵੇਖਿਆ ਕਿਸੇ ਨੇ। ਇੰਨਾ ਮੇਲਾ ਭਰਦਾ ਸੀ ਕੋਈ ਨਹੀਂ, ਹਾਲ ਖੇਡਦੇ ਸੀ ਇੱਥੇ। ਉਹ ਉੱਥੇ ਬੋਹੜ ਹੁੰਦਾ ਸੀ ਬੜਾ ਤਗੜਾ, ਇੱਕ ਪਿੱਪਲ ਹੁੰਦਾ ਸੀ ਉੱਥੇ ਜਿੱਥੇ ਉਹ ਲੱਗਾ ਵਾ ਆਪਾਂ ਟ੍ਰੈਫਾਰਮ, ਬਹੁਤ ਵੱਡਾ ਪਿੱਪਲ ਸੀ ਉੱਥੇ। ਆਹ ਭਲਾ ਭਲਾ ਗੁਰੂ ਭਲਾ ਕਰੇ। ਹਾਲ ਖੇਡਦੇ ਹੁੰਦੇ ਨਾ ਵੱਜੇ ਹੁੰਦੇ, ਪੁੱਠਾ ਲਮਕਾ ਦੇਣਾ ਬੰਦੇ ਨੂੰ, ਹਾਲ ਖੇਡਣੇ। ਭਲਾ ਪੁੱਤਰ ਭਲਾ। ਇੰਨਾ ਮੇਲਾ ਭਰਦਾ, ਫਿਰ ਝੋਲੀਆਂ ਬੱਧੀਆਂ ਹੋਣੀ ਰਾਤ ਨੂੰ, ਠਾਠਾ ਪਾਣੀ ਮਸ਼ਕਾਂ, ਪਾਣੀ ਦੀ ਕਿੱਲਤ ਹੁੰਦੀ ਸੀ, ਆਹ ਖੂਹ ਚੱਲਦਾ ਸੀ ਪਾਣੀ ਦੇ, ਫਿਰ ਸੇਵਾ ਕਰਨੀ ਨਾਲ ਉਠਾਉਣਾ ਉਹਨਾਂ ਨੂੰ ਕਿ ਠਾ ਕੇ ਉੱਠ ਰੋਟੀਆਂ ਲੈ ਲਓ ਖਾ ਲਓ, ਕੋਈ ਭੁੱਖਾ ਨਾ ਸੋਵੇ ਵੀ। ਤੇ ਮਸਾਲਾਂ ਜਗਦੀਆਂ ਸੀ, ਪਾ ਕੇ ਨਾ ਤੇਲ ਵਿੱਚ ਇਹਦੇ ਬੋਤਲ ਤੇ ਮਸਾਲ ਰੱਖਣੀ। ਬੱਤੀ ਤੇ ਹੈ ਨਹੀਂ ਸੀ, ਬੱਤੀ ਤੇ ਸਾਡੇ ਵੇਖਣੀ ਜ਼ਿਆਦਾ ਵਧੀਆ। ਆਹ ਸਾਰੇ ਦੀਵੇ ਜਗਾਉਂਦੇ ਸੀ ਸਾਡੇ ਪਿੰਡ 'ਚ, ਕੋਈ ਵਿਰਲੇ ਘਰ ਲੱਗੀ ਸੀ ਕਿਸੇ। ਆਹ ਅੱਜ ਵੀ ਗੁਰੂ ਮਹਾਰਾਜ ਦੀ ਰਹਿਮਤ ਆ, ਸਰਕਾਰ ਯਕੀਨ ਸ਼ਾਹ ਦੀ, ਬਾਬਾ ਕਰੀਮ ਸ਼ਾਹ, ਮੀਰ ਸ਼ਾਹ, ਬਾਬਾ ਇਮਾਮ ਸ਼ਾਹ ਦੀ ਕਿਰਪਾ ਬਹੁਤ ਜ਼ਿਆਦਾ। ਨਗਰ ਮੰਨਦਾ, ਬੱਚੇ ਬੱਚਾ ਮੰਨਦਾ ਵਾ, ਵੱਧ ਚੜ੍ਹ ਕੇ ਸੇਵਾ ਵੀ ਦਿੰਦੇ ਸਾਰੇ, ਹਾਂ ਸੇਵਾ ਵੀ ਕਰਦੇ, ਹੱਥੀਂ ਵੀ ਸੇਵਾ ਕਰਦੇ ਆ। ਇੰਨਾ ਪਿੰਡ ਮੰਨਦਾ ਕੋਈ ਸੁਰ ਹਿਸਾਬ ਨਹੀਂ ਆ।
ਇਹ ਜੀ ਛੇ ਸੌ ਅਠੱਤਰਵਾਂ ਸਾਲਾਨਾ ਜੋੜ ਮੇਲਾ ਬਾਬਾ ਇਮਾਮ ਸ਼ਾਹ ਜੀ ਦਾ। ਇੱਥੇ ਸੰਗਤਾਂ ਸੇਵਾਦਾਰ ਆਪ ਆਪਣੀ ਸੇਵਾ ਨਿਭਾਉਂਦੇ ਨੇ। ਬੀਬੀਆਂ ਲੋਹ ਤੇ ਛਬੀਲਾਂ, ਇੱਧਰੇ ਪੱਖਿਆਂ ਦੀ ਕੋਈ ਸੇਵਾ ਕਰਦਾ, ਕੋਈ ਕੂਲਰਾਂ ਦੀ, ਕੋਈ ਲਾਈਟ ਦੀ, ਕੋਈ ਸਾਊਂਡ ਦੀ ਸੇਵਾ ਕਰਦਾ ਹੈ, ਕੋਈ ਜੋੜੇ ਘਰ ਦੇ ਵਿੱਚ ਸੇਵਾ ਕਰ ਰਿਹਾ। ਸਾਰੀਆਂ ਸੰਗਤਾਂ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਛੇ ਸੌ ਅਠੱਤਰਵਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸੋ ਸਾਡੇ ਗੱਦੀ ਨਸ਼ੀਨ ਬਾਬਾ ਬਾਲੇ ਸਾਈਂ ਜੀ, ਜੋ ਕਿ ਹਰ ਸਾਲ ਮੇਲੇ ਦੇ ਆਪਣੀ ਸੇਵਾ ਨਿਭਾਉਂਦੇ ਨੇ। ਸੋ ਇਦਾਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਦੇ ਉੱਤੇ ਪੰਦਰਾਂ ਹਾੜ ਨੂੰ ਬਾਬਾ ਇਮਾਮ ਸ਼ਾਹ ਯਕੀਨ ਸ਼ਾਹ ਦਰਬਾਰ ਦੇ ਕਿਲੇ ਵਾਲੀ ਸਰਕਾਰ ਦੇ ਮੇਲੇ ਤੇ ਹੁੰਮ ਹੁਮਾ ਕੇ ਪਹੁੰਚਿਆ ਕਰੋ। ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਬਾਬੇ ਦੀ।